ਭਾਰਤ ਦੀ ਔਰਤ ਨੂੰ ਪੂਰੀ ਦੁਨੀਆ ਦੇ ਵਿੱਚ ਇਸ ਪੱਖ ਤੋਂ ਸਨਮਾਨ ਦੇ ਪਹਿਲੇ ਨੰਬਰ ਦੇ ਉੱਪਰ ਆਉਂਦੀ ਹੈ, ਸਭ ਤੋਂ ਵਧੀਆ ਕਿ ਆਪਣੇ ਵੱਡੇ ਵਡੇਰਿਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੀਆਂ ਨੇ ਤੇ ਇਹਨਾਂ ਦਾ ਸਤਿਕਾਰ ਹੈ ਪੂਰੀ ਦੁਨੀਆ ਦੇ ਵਿੱਚ। ਜਿਸ ਤਰ੍ਹਾਂ ਦਾ ਵਰਤਾਰਾ ਅੱਜ ਕਿਸਾਨ ਯੂਨੀਅਨ ਨਾਲ ਹੋਇਆ, ਬਕਾਇਦਾ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ ਨੇ ਉਹਨਾਂ ਕੁੜੀਆਂ ਦੁਆਰਾ, ਇਹਦੇ ਵਿੱਚ ਕਸੂਰ ਕਿਸ ਦਾ ਤੁਸੀਂ ਮੰਨ ਰਹੇ ਹੋ? ਮੁੱਖ ਕਸੂਰ ਕਿਹਦਾ ਮੇਨ?
ਜੋ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਆ, ਉਹਨੂੰ ਦੇਖਣ ਦੇ ਮੁਤਾਬਕ ਸਾਡਾ ਇੱਕ ਸਿਆਣਾ ਬਜ਼ੁਰਗ ਕਿਸਾਨ ਸਾਥੀ ਉਹਨਾਂ ਔਰਤ ਭੈਣਾਂ ਦੇ ਅੱਗੇ ਇਹ ਕਹਿ ਰਿਹਾ ਵੀ ਬੇਟਾ ਕੋਈ ਗੱਲ ਨਹੀਂ, ਤੁਸੀਂ ਗਾਲਾਂ ਨਾ ਕੱਢੋ, ਪਰ ਉਹ ਕੁੜੀਆਂ ਇੰਨੀਆਂ ਹੱਦਾਂ ਟੱਪ ਚੁੱਕੀਆਂ ਨੇ ਕਿ ਮਤਲਬ ਮੁੰਡੇ ਵਾਲੀਆਂ ਗਾਲਾਂ ਕੱਢ ਰਹੀਆਂ ਨੇ। ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ, ਉਹ ਕਿਸੇ ਚੰਗੇ ਘਰ ਦੀਆਂ ਕੁੜੀਆਂ ਨਹੀਂ ਹੋ ਸਕਦੀਆਂ, ਉਹਨਾਂ ਦੇ ਮਾਪੇ ਨੇ ਉਹਨਾਂ ਨੂੰ ਚੰਗੇ ਸੰਸਕਾਰ ਨਹੀਂ ਦਿੱਤੇ ਹੋਣੇ। ਦੂਜੇ ਪਾਸੇ ਇਹ ਵੀ ਲੱਗਦੀ ਆ ਵੀ ਇਹ ਮੋਦੀ ਸਰਕਾਰ ਦੀ ਚਾਲ ਆ, ਅਈਆਂ ਜਿਹੀਆਂ ਕੁੜੀਆਂ ਨੂੰ ਧਰਨਿਆਂ 'ਚ ਭੇਜ ਕੇ ਧਰਨਿਆਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਤੀਜੀ ਗੱਲ ਮੈਂ ਇਹ ਵੀ ਕਹੂੰਗਾ, ਅੱਜ ਸਾਡਾ ਪੰਜਾਬ ਨਸ਼ੇ ਦੀ ਦਲਦਲ ਵਿੱਚ ਖੁੱਭਿਆ ਹੋਇਆ, ਹੋ ਸਕਦਾ ਕੁੜੀਆਂ ਨਸ਼ੇ ਦੇ ਵਿੱਚ ਹੋਣ, ਉਹਨਾਂ ਨੂੰ ਆਪਦਾ ਪਤਾ ਹੀ ਨਾ ਹੋਵੇ ਅਸੀਂ ਕੌਣ ਆ ਤੇ ਅਸੀਂ ਗੱਲ ਵੀ ਕਿਹਦੇ ਨਾਲ ਕਰ ਰਹੇ ਆ। ਇਹਦੇ ਕਈ ਪੱਖ ਨੇ, ਪਰ ਇਹ ਨਿੰਦਣਯੋਗ ਗੱਲ ਆ, ਸਾਡੀਆਂ ਭੈਣਾਂ ਸਾਡੇ ਭਰਾਵਾਂ ਨੂੰ ਗਾਲਾਂ ਕੱਢਣ। ਅਸੀਂ ਇਸਤਰੀ ਦਾ ਮਤਲਬ ਸਤਿਕਾਰ ਕਰਦੇ ਆ, ਅਸੀਂ ਧਰਨਿਆਂ ਦੇ ਵਿੱਚ ਵੀ ਮੂਹਰੇ ਜਗ੍ਹਾ ਦਿੰਦੇ ਆ ਬੈਠਣ ਨੂੰ ਵੀ ਸਾਡੇ ਧਰਨਿਆਂ ਦੇ ਅੱਗੇ ਬੈਠੋ। ਅਸੀਂ ਅੱਜ ਵੀ ਸਤਿਕਾਰ ਦਿੰਦੇ ਆ, ਅੱਗੇ ਨੂੰ ਵੀ ਸਤਿਕਾਰ ਦਿੰਦੇ ਰਹਾਂਗੇ, ਪਰ ਉਹ ਕੁੜੀਆਂ ਲਈ ਬਹੁਤ ਸਾਡੀ ਨਿੰਦਣਯੋਗ ਗੱਲ ਆ ਕਿ ਸਾਡੀਆਂ ਕੁੜੀਆਂ, ਸਾਨੂੰ ਧੀਆਂ ਕਹਿਣ ਬਾਰੇ ਵੀ ਸ਼ਰਮ ਆਉਂਦੀ ਅੱਜ ਜੇ ਉਹ ਕੁੜੀਆਂ ਨੇ ਇਹੋ ਜਿਹੀ ਹਰਕਤ ਕੀਤੀ ਆ। ਮੰਦਭਾਗੀ ਘਟਨਾ ਹੈ
ਜੀ। ਤੇ ਜੇਕਰ ਪ੍ਰਧਾਨ ਸਾਹਿਬ ਚੱਲਦੇ ਚੱਲਦੇ ਮੋਦੀ ਸਰਕਾਰ ਜਿਹੜੀ ਉਹ ਵਾਰ-ਵਾਰ ਮਜਬੂਰੀ ਦੱਸ ਰਹੀ ਹੈ, ਅੱਜ ਜੇਕਰ ਪਿਛਲੇ ਘੰਟਿਆਂ ਦੀ ਗੱਲਬਾਤ ਵੇਖੀ ਜਾਵੇ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਪੰਧੇਰ ਸਾਹਿਬ ਹੋਰਾਂ ਤੇ ਉਹਨਾਂ ਦੇ ਨਾਲ ਇੱਕ ਹਰਿਆਣੇ ਤੋਂ ਜਿਹੜੇ ਜਥੇਬੰਦੀ ਦੇ ਪ੍ਰਧਾਨ ਸਾਹਿਬ ਨੇ, ਜਿਹੜੀ ਉਹਨਾਂ ਨੇ ਮੇਨ ਨਹੀਂ ਗੱਲ ਦੱਸੀ ਹੈਗੀ ਵੀ ਗੱਲ ਕੀ ਹੋਈ ਹੈ, ਉੱਥੇ ਗੱਲਬਾਤ ਕੀ ਹੋਈ ਹੈ, ਸਿਰਫ ਇੰਨਾ ਕਿਹਾ ਗਿਆ ਕਿ ਐਤਵਾਰ ਨੂੰ ਫੇਰ ਦੁਬਾਰੇ ਮੀਟਿੰਗ ਹੋ ਰਹੀ ਹੈ। ਜੇਕਰ ਕਿਸੇ ਤਣ ਪੱਤਲ ਗੱਲ ਲੱਗਦੀ ਨਹੀਂ, ਇਹ ਜਥੇਬੰਦੀਆਂ ਦੀ ਮੰਗ ਹੈ ਜਾਂ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ? ਵਾਅਦਾ ਕੀਤਾ ਸੀ, ਉਸ ਨੂੰ ਜੇਕਰ ਪੂਰ ਨਹੀਂ ਚੜਾਉਂਦੇ ਫਿਰ ਕਰੋਗੇ ਕੀ?
ਦੇਖੋ, ਜਿਹੜੀ ਸਰਕਾਰ ਦੀ ਨੀਤੀ ਪਾਲਿਸੀ ਆ ਉਹ ਹਮੇਸ਼ਾ ਘਟੀ ਆ, ਕਿਉਂਕਿ ਅਸੀਂ ਇਹ ਕਹਾਂਗੇ ਜਿਹੜਾ ਮੋਦੀ ਦਾ ਰਾਜ ਆ, ਕੁਛ ਟਾਈਮ ਪਹਿਲਾਂ ਹਰਨਾਕਸ ਦਾ ਰਾਜ ਹੁੰਦਾ ਸੀ, ਉਹ ਕਹਿੰਦਾ ਵੀ ਰਾਮ ਨੂੰ ਨਾ ਰਾਮ ਕਹੋ, ਮੈਨੂੰ ਕਹੋ। ਉਹੀ ਅੱਜ ਮੋਦੀ ਆ, ਉਹ ਕਹਿੰਦਾ ਮੈਂ ਹੀ ਆ ਦੁਨੀਆ ਤੇ, ਹਰਨਾਕਸ ਵਾਲਾ ਰਾਜ ਆ। ਹਰਨਾਕਸ ਦਾ ਅੰਤ ਕੀ ਹੋਇਆ? ਉਦੋਂ ਵੀ ਬੁਰਾ ਬੁਰਾ ਭੈੜਾ ਅੰਤ ਮੋਦੀ ਦਾ ਹੋਣਾ। ਦੂਜੇ ਪਾਸੇ ਜਿਹੜੀਆਂ ਸਰਕਾਰਾਂ ਨਾਲ ਕਿਸਾਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ, ਇਹ ਸਿਰਫ ਇੱਕ ਲੋਲੀਪੋਪ ਨੇ।
ਇਹਦੇ ਵਿੱਚ ਕੁਛ ਨਹੀਂ ਨਿਕਲਣਾ, ਕਿਉਂਕਿ ਅੱਜ ਮੀਟਿੰਗ ਕਰ ਲਈ, ਉਹਦੇ ਵਿੱਚੋਂ ਨਿਕਲੇ ਨਹੀਂ, ਅਗਲੀ ਮੀਟਿੰਗ ਰੱਖਤੀ, ਕਿਉਂਕਿ ਕਿਸਾਨਾਂ ਨੂੰ ਉੱਥੇ ਥਕਾਉਣਾ ਚਾਹੁੰਦੇ ਨੇ, ਸਬਰ ਪਰਖਣਾ ਚਾਹੁੰਦੇ ਨੇ, ਪਰ ਉਹ ਨਾ ਪਰਖੇ ਮੋਦੀ ਸਰਕਾਰ। ਅਸੀਂ ਤਾਂ 10-10 ਸਾਲ ਬਾਰਡਰਾਂ ਤੇ ਬੈਠਣ ਵਾਲੇ ਆ, ਪਰ ਮੋਦੀ ਨੂੰ ਇਹ ਆ ਵੀ ਸ਼ਾਇਦ ਮੈਂ ਮੀਟਿੰਗਾਂ ਦੇ ਵਿੱਚ ਲਾ ਕੇ, ਠੰਡ ਬਹੁਤ ਪੈਂਦੀ ਆ ਤੇ ਉੱਥੇ ਕਿਸਾਨ ਭੱਜ ਜਾਣਗੇ। ਨਹੀਂ ਭੱਜਦੇ, ਕਿਸਾਨ ਉਦੋਂ ਵੱਧ ਜੁੜਨਗੇ। ਮੀਟਿੰਗਾਂ ਦੇ ਵਿੱਚ ਹੱਲ ਕਰਨਾ, ਸਾਨੂੰ ਦਿੱਲੀ ਜਾਣ ਦੀ ਲੋੜ ਨਹੀਂ। ਸੈਂਟਰ ਦੀ ਸਰਕਾਰ ਨੇ ਆ ਕੇ ਚੰਡੀਗੜ੍ਹ ਮੀਟਿੰਗ ਕੀਤੀ ਆ, ਉਹਦਾ ਹੱਲ ਕਰਕੇ ਜਾਣ। ਆ ਮੀਟਿੰਗਾਂ ਦੇ ਵਿੱਚ ਆ ਫੇਰੀਆਂ ਨਾ ਪਾਉਣ, ਇਹ ਫੇਰੀਆਂ ਨਾਲ ਕੁਝ ਨਹੀਂ ਨਿਕਲਣਾ, ਕਿਉਂਕਿ ਦੇਸ਼ ਦੇ ਕਿਸਾਨ ਸੂਝਵਾਨ ਹੋ ਚੁੱਕੇ ਨੇ, ਸਾਵਧਾਨ ਹੋ ਚੁੱਕੇ ਨੇ, ਪੜ੍ਹੇ ਲਿਖੇ ਨੇ, ਜਾਗਰਤ ਨੇ। ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਆਪਦੀਆਂ ਮੰਗਾਂ ਵੀ ਮਨਵਾਉਣਗੇ, ਮੋਦੀ ਨੂੰ ਪੁੱਠਾ ਕਰਕੇ ਵੀ ਛੱਡਣਗੇ।
ਮੋਦੀ ਸਾਹਿਬ ਤਾਂ ਕਹਿ ਰਹੇ ਨੇ ਜਿਹੜੇ ਛੋਟੇ ਕਿਸਾਨ ਨੇ ਅਸੀਂ ਉਹਨਾਂ ਦਾ ਧਿਆਨ ਰੱਖ ਰਹੇ ਹਾਂਗੇ, ਛੋਟੇ ਮੋਟੇ ਕਾਰੋਬਾਰ ਖੋਲ੍ਹਣਾ ਤੇ ਲੋਨ ਦੇ ਰਹੇ ਹਾਂ, 6000 ਰੁਪਏ ਸਾਲ ਦਾ ਵੀ ਇਹਨਾਂ ਨੂੰ ਮਿਲ ਰਿਹਾ।
ਮੋਦੀ ਸਾਹਿਬ ਨੇ ਛੋਟੇ ਕਿਸਾਨ, ਛੋਟੇ ਮਜ਼ਦੂਰਾਂ ਦਾ ਹੀ ਘਾਣ ਕੀਤਾ, ਕਿਉਂਕਿ ਉਹ ਦੇਸ਼ ਦੀ ਜਿੰਨਾ ਵੀ ਧਨ ਆ ਉਹ ਪੂੰਜੀਪਤੀਆਂ ਦੇ ਹੱਥ 'ਚ ਦੇਣਾ ਚਾਹੁੰਦੇ ਨੇ। ਆ ਖੇਤੀ ਦੇ ਵੱਡੇ ਵੱਡੇ ਮਾਡਲ, ਹਜ਼ਾਰ ਹਜ਼ਾਰ ਏਕੜ ਦੇ ਪਲਾਟ ਬਣਾਉਣਾ ਚਾਹੁੰਦੇ ਨੇ। ਆ ਛੋਟੀਆਂ ਵਰਕਸ਼ਾਪਾਂ ਦੇ ਥਾਵੇਂ ਵੱਡੇ ਵੱਡੇ ਮਾਲ ਖੋਲ੍ਹਣਾ ਚਾਹੁੰਦੇ ਨੇ। ਕੀ ਸੋਚੋਗੇ ਵੀ ਮੋਦੀ ਛੋਟੇ ਕਿਸਾਨਾਂ ਦੇ ਹੱਕ 'ਚ ਨਹੀਂ? ਹਾਥੀ ਦੇ ਦੰਦ ਦਿਖਾਉਣ ਦੇ ਹੋਰ ਨੇ, ਖਾਣ ਦੇ ਹੋਰ ਨੇ, ਪਰ ਮੋਦੀ ਛੋਟੇ ਕਿਸਾਨਾਂ ਨੂੰ ਕੁਚਲਣਾ ਚਾਹੁੰਦਾ ਤੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ, ਅੰਬਾਨੀ ਅਡਾਨੀਆਂ ਨੂੰ, ਉਹਨਾਂ ਨੂੰ ਮਜ਼ਬੂਤ ਤੇ ਤਕੜੇ ਕਰਨਾ ਚਾਹੁੰਦਾ।